ਜਿੱਥੇ ਗੱਲ ਆਉਂਦੀ ਏ, ਪਰਸੋਂ ਮਲੇਰਕੋਟਲੇ ਕੰਨੀਓਂ ਦੋ ਚਾਰ ਸਿੰਘਾਂ ਦੇ ਫੋਨ ਆਏ ਆਹੀ ਕੋ ਕਿ ਜੇ ਅਸੀਂ ਲੰਗਰ ਦੀ ਸੇਵਾ ਇੱਥੇ ਲੈ ਕੇ ਆਈਏ। ਸਾਧ ਨੇ ਲਗਾਰੇ ਨੇ ਗੁਰਮੁਖ ਪਿਆਰੇ, ਇੱਕ ਲਗਾਰਾ ਆਇਆ ਸੀ 78 ਵਿੱਚ, ਇਤਿਹਾਸ ਦੁਹਰਾਇਆ ਸੀ। ਅੱਜ ਇਸ ਨੇ, ਇਹ ਸੌਦੇ ਵਾਲੇ ਨੇ ਗੁਰਮੁਖ ਪਿਆਰਿਓ, ਫਿਰ ਮੈਂ ਕਿਹਾ ਚਲਾਉਣ ਵਾਲਾ ਕੌਣ ਸੀ? ਉਹ ਵੀ ਤੇ ਇਹਨਾਂ ਦੇ ਆ। ਜਥੇਦਾਰਾਂ ਨੂੰ ਨਾ ਤੇ ਗੁਰਮੁਖ ਪਿਆਰੇ ਸੜਕਾਂ ਤੇ ਬੈਠਣ ਦੀ ਲੋੜ ਆ, ਸਾਡੇ ਪੰਜਾਂ ਤਖਤਾਂ ਦੇ ਜਥੇਦਾਰਾਂ ਨੂੰ, ਕਿਉਂਕਿ ਸਰਕਾਰਾਂ ਉਹਨਾਂ ਦੀਆਂ। ਇੱਕ ਗੁਰਮੁਖ ਪਿਆਰੇ ਬੜਕ ਮਾਰਨ ਆ, ਮਾਰਦੇ ਆ ਨਾ ਬੜਕ। ਤੁਸੀਂ ਪਿੱਛੇ ਜਿਹੇ ਸੁਣਿਆ ਜੀ, 3 ਦਿਨਾਂ 'ਚ ਖੁਲਾਸਾ ਕਰ ਦਿਆਂਗੇ ਸਾਰਾ, ਤੇ ਥੱਲੇ ਨੂੰ ਕੰਮ। ਇਹਨਾਂ ਗੱਲਾਂ ਤੋਂ ਸੁਚੇਤ ਹੋਣ ਦੀ ਲੋੜ ਹੈ ਕਿ ਸਾਧ ਸੰਗਤ ਜੀ, ਇਹ ਕੁੱਤੀ ਚੋਰਾਂ ਨਾਲ ਰਲੀ ਹੋਈ ਆ ਹੁਣ।
ਖਾਲਸਾ ਜੀ ਫਤਿਹ। ਗੁਰੂ ਪਿਆਰੇ ਖਾਲਸਾ, ਬੜਾ ਹੀ ਨਾਜ਼ੁਕ ਟਾਈਮ ਹੈ, ਬੜਾ ਦੁਖਦਾਈ ਟਾਈਮ ਹੈ, ਕਿਉਂਕਿ ਸਾਡੇ ਗੁਰੂ ਦੀ ਬੇਅਦਬੀ ਇਸ ਤਰ੍ਹਾਂ ਹੋਈ, ਸਾਨੂੰ ਲਲਕਾਰ ਕੇ ਹੋਈ ਹੈ। ਉਹ ਨਹੀਂ ਹੋਈ ਕਿ ਅਚਨਚੇਤ ਨਹੀਂ ਹੋਈ, ਇਹ ਲਲਕਾਰ ਕੇ ਸਾਨੂੰ ਕਹਿਣ ਤਾਂ ਕਰੀ ਹੈ ਕਿ ਇਹ ਸਰਕਾਰ ਦੇ ਸ਼ਹਿ ਤੇ ਹੋਈ ਹੈ। ਸਰਕਾਰ ਦੇ ਸ਼ਹਿ ਤੇ ਇਸ ਕਰਕੇ ਹੋਈ ਹੈ, ਪਹਿਲਾਂ 3-4 ਮਹੀਨੇ ਹੋ ਗਏ ਸੀਗੇ, ਗੁਰੂ ਗ੍ਰੰਥ ਸਾਹਿਬ ਜਿਹੜਾ ਸੀ ਗੁੰਮ ਹੋ ਗਏ ਸੀ, ਪਰ ਸਰਕਾਰ ਨੇ ਕੋਈ ਉਹਦੇ ਤੇ ਮਤਲਬ ਜੇ ਕਰਿਆ ਨਹੀਂਗਾ, ਕੋਈ ਧਿਆਨ ਨਹੀਂ ਦਿੱਤਾ ਕਿ ਕਿਉਂਕਿ ਗੱਲ ਤਾਂ ਇਹ ਸੀ ਕਿ ਕਿਉਂਕਿ ਉਹਨਾਂ ਦੀ ਪਤਾ ਸੀ ਉਹਨੂੰ ਵੀ ਇਹ ਜਿਹੜੇ ਸਰਸੇ ਵਾਲੇ ਇਹਨਾਂ ਨੇ ਚੱਕਿਆ ਗੁਰੂ ਗ੍ਰੰਥ ਸਾਹਿਬ, ਤੇ ਸਾਨੂੰ ਚੈਲੰਜ ਕੀਤਾ ਉਹਨਾਂ ਨੇ ਕਿ ਗੁਰੂ ਗ੍ਰੰਥ ਸਾਹਿਬ ਤੁਹਾਡਾ ਸਾਡੇ ਕੋਲੇ ਹੈ ਤੇ ਜੇ ਹੈ ਤਾਕਤ ਤਾਂ ਛੁਡਾ ਕੇ ਦਿਖਾਓ। ਦੱਸੋ ਲੈ, ਕਹਿਣ ਦਾ ਗੁਰੂ ਸਾਨੂੰ ਚੈਲੰਜ ਕੀਤਾ। ਉਸੇ ਗੁਰੂ ਸਾਹਿਬ ਤੇ ਕਿਹਾ ਸੀ ਬੇਅਦਬੀ ਉਹਨਾਂ ਨੇ ਕਰ ਦਿੱਤੀ। ਤੇ ਹੁਣ ਕਹਿੰਦੇ ਤੁਸੀਂ ਸ਼ਾਂਤੀ ਰੱਖਿਆ, ਸ਼ਾਂਤੀ ਕਿਹੜੀ ਗੱਲ ਦੀ ਰੱਖੀ? ਠੀਕ ਹੈ, ਸ਼ਾਂਤੀ ਰੱਖਾਂਗੇ ਅਸੀਂ, ਅਸੀਂ ਕੌਮ ਨੂੰ ਮਰਾਉਣਾ ਨਹੀਂ ਹੈਗਾ, ਸ਼ਾਂਤੀ ਰੱਖਾਂਗੇ, ਪਰ ਸ਼ਾਂਤੀ ਵੀ ਟਾਈਮ ਟਾਈਮ ਦੀ ਹੁੰਦੀ ਹੈ। ਜਿਹੜੀ ਇੰਨਾ ਜਿਨ੍ਹਾਂ ਨੂੰ ਦੁੱਖ ਹੈ ਲੋਕਾਂ ਨੂੰ, ਤੇ ਉਹ ਦੁੱਖ ਦੇ ਖਾਤਰ ਬੈਠੇ। ਇਸ ਕਰਕੇ ਗੁਰੂ ਪਿਆਰੇ ਨਾ ਤਾਂ ਕਿਸੇ ਦੇ ਕਹਿਣ ਤੇ ਆਏ ਨੇ, ਨਾ ਕਿਸੇ ਪਾਰਟੀ ਦੇ ਕਹਿਣ ਤੇ, ਨਾ ਕਿਸੇ ਦੇ ਜਥੇਬੰਦੀ ਦੇ ਕਹਿਣ ਤੇ। ਇਹ ਆਏ ਨੇ ਇਹ ਗੁਰੂ ਦੀ ਪੀੜਾ ਨੂੰ ਲੈ ਕੇ, ਗੁਰੂ ਦੀ ਪੀੜਾ ਨੂੰ ਲੈ ਕੇ। ਤੇ ਬੇਨਤੀ ਜਿਹੜੇ ਮੇਰੇ ਵੀਰ ਬੈਠੇ ਆ, ਅਸੀਂ ਬਠਿੰਡੇ ਲੰਘਣ ਲੱਗੇ ਸੀ ਤੇ ਨਾਲ ਲੰਘਣ ਨਹੀਂ ਦੇਣਾ ਸੀ। ਮੈਂ ਕਿਹਾ ਅਸੀਂ ਪੰਥ ਦੇ ਕੰਮ ਜਾ ਰਹੇ ਹਾਂ ਭਾਈ, ਅਸੀਂ ਵੀ ਪੰਥ ਪ੍ਰੀਤ ਦੇ ਨੂੰ ਪਤਾ ਲੈ ਕੇ ਆਉਣਾ, ਉਹਨਾਂ ਨੂੰ ਅਸੀਂ ਨਾਲ ਲੈ ਕੇ ਜਾਣਾ। ਕੱਲ੍ਹ ਨੂੰ ਕਿ ਪੰਥ ਦੇ ਸੰਬੰਧ ਵਿੱਚ ਢੱਡਰੀਆਂ ਵਾਲਿਆਂ ਤੋਂ ਚਾਰ ਸਿੰਘ ਸਾਹਿਬਾਨ ਹੋਣਗੇ, ਕੋਈ ਨਾ ਕੋਈ ਪੰਥ ਨੂੰ ਪ੍ਰੋਗਰਾਮ ਦੇਣਾ, ਅਸੀਂ ਪਤਾ ਲੈ ਕੇ ਆਉਣਾ ਉਹਨਾਂ ਦਾ ਤੇ ਅੱਜ ਨਹੀਂ ਲੈਣ ਦਿੰਦੇ। ਇਸ ਕਰਕੇ ਬੇਨਤੀ ਹੈ ਕਿ ਜਿੱਥੇ ਕਿਤੇ ਕੋਈ ਇਹੋ ਜਿਹਾ ਪ੍ਰੋਗਰਾਮ ਹੁੰਦਾ, ਕਿਉਂਕਿ ਅੱਜ ਕੱਲ੍ਹ ਅੱਜ ਜਿਹੜਾ ਹੈ ਬੜੇ ਲੋਕਾਂ ਦੀ ਲੋੜ ਹੈ ਕਿ ਕਿਸੇ ਦੇ ਤਾਂ ਬੱਚਾ ਗੁਆਚਿਆ, ਉੱਥੇ ਕਿਤੇ ਪਤਾ ਨਹੀਂ ਲੱਗਿਆ ਕਿੱਥੇ ਹੈ ਕਿੱਥੇ ਨਹੀਂ, ਕਿਸੇ ਦੇ ਫੱਟੜ ਉਹਨਾਂ ਨੂੰ ਪਤਾ ਲੱਗ ਰਿਹਾ, ਕਿਸੇ ਦਾ ਮਰਿਆ ਹੈ ਜਾਂ ਸ਼ਹੀਦ ਹੋਇਆ ਉਹਦਾ ਪਤਾ ਲੈਣ ਜਾਣਾ ਹੈ। ਇਹ ਕਈ ਜਿਹੜੇ ਹੈਗੇ ਨੇ ਜਿਵੇਂ ਸੰਤ ਪੰਥਪ੍ਰੀਤ ਸਿੰਘ ਜੀ, ਭਾਈ ਪੰਥਪ੍ਰੀਤ ਸਿੰਘ ਜੀ ਢੱਡਰੀਆਂ ਵਾਲੇ ਨੇ, ਅਸੀਂ ਉਹਨਾਂ ਨਾਲ ਹੀ ਉਹਨਾਂ ਦਾ ਪਤਾ ਲੈਣਾ ਵੀ ਕਿੱਥੇ ਹੈਗੇ। ਇਸ ਕਰਕੇ ਉਹਨੂੰ ਬੇਨਤੀ ਕਰੀ ਸੀ ਟੱਪ ਜਾਣ ਦੇ, ਟੱਪਣ ਨਹੀਂ ਦਿੱਤਾ, ਪਾਸੇ ਦੇ ਹੋ ਕੇ ਆਏ। ਇਹ ਬੇਨਤੀ ਹੈ, ਠੀਕ ਹੈ ਤੁਸੀਂ ਪੰਥ ਦੇ ਦਰਦ ਵਿੱਚ ਬੈਠੇ ਆ, ਪਰ ਜਿਹੜੇ ਕੋਈ ਮਜਬੂਰੀ ਉਹਨੂੰ ਟੱਪ ਜਾਣ ਦਿਆ ਕਰੋ।
ਸੋ ਮੈਂ ਸਭ ਧੰਨਵਾਦ ਕਰਦਾ ਹਾਂ ਇਹਨਾਂ ਲੋਕਾਂ ਦਾ ਜਿਨ੍ਹਾਂ ਗੁਰੂ ਦੀ ਪੀੜਾ ਵਿੱਚ ਆ ਕੇ ਬੈਠੇ ਹਨ। ਵਾਹਿਗੁਰੂ ਜੀ ਖਾਲਸਾ।
ਜਿਹੜੇ ਦੋ ਸਿੰਘ ਸ਼ਹੀਦ ਹੋਏ ਜੀ, ਉਹਨਾਂ ਸੰਬੰਧੀ ਤੁਹਾਡਾ ਕੀ ਕਹਿਣਾ ਜੀ?
ਉਹਨਾਂ ਸੰਬੰਧੀ ਮੈਂ ਕਹਿਣਾ ਵੀ ਜਿਹੜਾ ਹੁਣ ਇਸ ਨੇ ਕਿਹਾ ਹੈ ਕਰੋੜ ਰੁਪਈਆ ਮੈਂ ਦੇਵਾਂਗਾ, ਅਖੇ ਜਿਹੜਾ ਦੱਸੇਗਾ। ਤੈਨੂੰ ਕਿਹੜਾ ਪਹਿਲਾਂ ਨਹੀਂ ਪਤਾ ਸੀ ਵੀ ਉਹਨਾਂ ਕੋਲੇ ਹੈਗਾ ਹੈ? ਤੁਸੀਂ ਕੱਲ੍ਹ ਵੀ ਮੈਂ ਕਿਹਾ ਸੀ ਉਹਨੂੰ ਪੁਲਿਸ ਵਾਲਿਆਂ ਨੂੰ, ਉਹ ਕਿਸੇ ਦੀ ਕੱਟੀ ਵੱਛੀ ਗੁਆ ਜਾਂਦੀ, ਚੋਰੀ ਮਾੜੀ ਮੋਟੀ ਹੋ ਜਾਂਦੀ, ਤੁਸੀਂ ਇੰਨੇ ਸ਼ੱਕ ਦੀ ਸ਼ੁਬ੍ਹਾ 'ਚ ਬੰਦੇ ਨੂੰ ਫੜਦੇ, ਕੋਈ ਇੱਕ ਬੰਦਾ ਵੀ ਨਹੀਂ ਫੜਿਆ ਤੁਸੀਂ। ਇੱਕ ਬੰਦਾ ਕੋਈ ਗ੍ਰਿਫਤਾਰ ਤਾਂ ਕਰੋ ਤਾਂ ਕਿ ਪਤਾ ਲੱਗੇ ਤੁਸੀਂ ਕੁਝ ਕਰ ਰਹੇ ਹੋ। ਮੈਂ ਕਿਹਾ ਸੀ ਤੇ ਧਰਨਾ ਕਿਵੇਂ ਚੱਕਦੀ ਜਾਂਦੇ, ਤੁਸੀਂ ਫੜਦੇ ਨਹੀਂ, ਬੰਦੇ ਨੂੰ ਨਹੀਂ ਫੜਦੇ। ਇਸ ਕਰਕੇ ਮੇਰਾ ਕਹਿਣ ਦਾ ਭਾਵ ਹੈ ਕਿ ਇਹ ਸੁਖਬੀਰ ਨੇ ਅੱਜ ਡਰਾਮਾ ਰਚਿਆ, ਕਰੋੜ ਰੁਪਈਆ ਦੇਵਾਂਗੇ। ਤੁਹਾਡੇ ਕੋਲ ਬਥੇਰੇ ਕਰੋੜ ਆ, ਜਿਹੜੇ ਜਿਨ੍ਹਾਂ ਦੇ ਬੱਚੇ ਸ਼ਹੀਦ ਹੋ ਗਏ, ਉਹਨਾਂ ਨੂੰ ਕਰੋੜ ਕਰੋੜ ਰੁਪਈਆ ਦਿਓ। 50-50 ਲੱਖ ਰੁਪਈਆ ਉਹ ਜਿਹੜੇ ਖੱਟਰ ਫੱਟਰ ਉਹਨਾਂ ਨੂੰ ਦਿਓ, ਤੁਹਾਡੇ ਕੋਲ ਬਥੇਰੇ ਕਰੋੜ ਆ, ਬਥੇਰੇ ਕਰੋੜ ਤੁਸੀਂ ਇਕੱਠੇ ਕਰੇ ਨੇ ਪੁੱਠੇ ਸਿੱਧੇ ਕੰਮਾਂ ਨੂੰ, ਬਥੇਰੇ ਕਰੋੜ ਆ ਤੁਹਾਡੇ, ਤੁਸੀਂ ਕਰੋੜਾਂ ਰੁਪਈਆ ਇਕੱਠਾ ਕਰੀ ਫਿਰਦੇ, 2 ਕਰੋੜ ਦੇ ਦਿਓਗੇ ਤਾਂ ਦਿਓ ਉਹਨਾਂ ਨੂੰ, ਤਾਂ ਕਿ ਉਹਨਾਂ ਦੇ ਮਨ ਦੇ ਮਾੜੇ ਮੋਟੇ ਧਰਵਾਸ ਹੋਵੇ। ਪਰ ਜਿਨ੍ਹਾਂ ਦਾ ਨੌਜਵਾਨ ਬੱਚਾ ਮਰ ਜਾਂਦਾ, ਬੇਸ਼ੱਕ ਉਹਨਾਂ ਦੇ ਪਰਿਵਾਰ ਦੀ ਕੀ ਹਾਲਤ ਹੈ, ਪਰ ਥੋੜ੍ਹਾ ਬਹੁਤੀ ਤਾਂ ਉਹਨਾਂ ਦੇ ਜ਼ਖਮਾਂ ਤੇ ਮੱਲ੍ਹਮ ਤਾਂ ਲਾਓ।
ਜਥੇਦਾਰ ਜੀ, ਜੇ ਸਰਕਾਰ ਕਾਰਵਾਈ ਕਰਦੀ ਠੀਕ ਹੈ, ਜੇ ਨਹੀਂ ਕਾਰਵਾਈ ਕਰਦੀ ਸਰਕਾਰ ਕੱਲ੍ਹ ਦੋਸ਼ੀਆਂ ਨੂੰ ਨਹੀਂ ਫੜਦੀ ਤੇ ਇਹ ਕੀ ਰੂਪ ਰੇਖਾ ਹੋਊਗੀ?
ਇਸੇ ਕੰਮ ਤੇ ਮੈਂ ਜਾ ਰਿਹਾ ਸੀ, ਉਹਨਾਂ ਨੂੰ ਬੇਨਤੀ ਕਰੀ, ਮੈਂ ਇਸੇ ਕੰਮ ਜਾ ਰਿਹਾ ਕਿਉਂਕਿ ਭਾਈ ਮਨਜੀਤ ਸਿੰਘ, ਭਾਈ ਗਿਆਨੀ ਕੇਵਲ ਸਿੰਘ ਤੇ ਜਿਹੜਾ ਵੇਦਾਂਤੀ, ਜੋਗਿੰਦਰ ਸਿੰਘ ਵੇਦਾਂਤੀ ਤੇ ਮੈਂ ਚਾਰ ਜਥੇਦਾਰ ਹੋ ਗਏ ਸਾਬਕਾ, ਤੇ ਪੰਜਵਾਂ ਪੰਥਪ੍ਰੀਤ ਸਿੰਘ ਤੇ ਢੱਡਰੀਆਂ ਵਾਲੇ ਨੂੰ ਲੈ ਕੇ ਅਸੀਂ ਕੱਲ੍ਹ ਨੂੰ ਮੀਟਿੰਗ ਕਰਕੇ ਪੰਥ ਨੂੰ ਪ੍ਰੋਗਰਾਮ ਦੇਣਾ। ਸਾਨੂੰ ਟੱਪ ਜਾਂਦੇ ਪਰ ਨਹੀਂ ਟੱਪਣ ਦਿੰਦੇ। ਇਸ ਕਰਕੇ ਇਹੋ ਜਿਹੇ ਜਿਹੜੇ ਲੋਕ ਹੈ ਨਾ, ਇਹ ਸ਼ਰਾਰਤੀ ਜਿਹੇ ਵਿੱਚ ਹੁੰਦੇ ਆ, ਇਹਨਾਂ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ ਹੈ, ਇਹਨਾਂ ਤੋਂ ਖਿਆਲ ਰੱਖਣਾ ਚਾਹੀਦਾ ਹੈ। ਪੰਥ ਦੇ ਵਿੱਚ ਉਹ ਪੰਥ ਦੇ ਦਰਦੀ ਨਹੀਂ ਹੈਗੇ। ਜਿਹੜੇ ਇਹੋ ਜਿਹੇ ਲੋਕ ਹੁੰਦੇ ਨੇ, ਉਹ ਪੰਥ ਦੇ ਦਰਦ ਵਿੱਚ ਨਹੀਂ ਹੁੰਦੇ, ਪੰਥ ਦੇ ਦੁਖੀ ਹੁੰਦੇ ਆ।
ਜਥੇਦਾਰ ਜੀ, ਮੀਟਿੰਗ ਕਿੱਥੇ ਰੱਖ ਰਹੇ ਹੋ ਔਰ ਕਦੋਂ ਰੱਖ ਰਹੇ ਹੋ?
ਅਸੀਂ ਇਹ ਪ੍ਰੋਗਰਾਮ ਜਾਰੀ, ਪਹਿਲਾਂ ਇਕੱਠੇ ਹੋਏ ਤਾਂ ਫਿਰ ਰੱਖਾਂਗੇ ਕਿੱਥੇ ਮੀਟਿੰਗ, ਫਿਰ ਦੱਸਾਂਗੇ।
ਹਲੇ ਪ੍ਰੋਗਰਾਮ ਤੈਅ ਨਹੀਂ ਹੋਇਆ।
ਪ੍ਰੋਗਰਾਮ ਜੇ ਅਸੀਂ ਇਕੱਠੇ ਨਹੀਂ ਤਾਂ ਪਤਾ ਮਿਲ ਹੀ ਨਹੀਂ ਬੰਦੇ ਸਾਨੂੰ, ਪੰਥ ਪ੍ਰਤੀ ਗੱਲ ਕਰਾਂਗੇ ਵੀ ਕਿੱਥੇ ਗਏ। ਇਸ ਕਰਕੇ ਜਿਹੜੀ ਸਰਕਾਰ ਨੇ ਉਹਨਾਂ ਨੂੰ ਨਿਖੇਧੀ ਕਰਦੇ ਹਾਂ ਇਸ ਦੀ ਕਿ ਸੰਤ ਜਿਹੜੇ ਭਾਈ ਪੰਥਪ੍ਰੀਤ ਸਿੰਘ ਤੇ ਸੰਤ ਢੱਡਰੀਆਂ ਵਾਲੇ, ਇਹਨਾਂ ਤੇ ਜਿਹੜਾ ਤਸ਼ੱਦਦ ਕਰਿਆ, ਇਹਦਾ ਮੁੱਲ ਦੇਣਾ ਪਵੇਗਾ, ਸਰਕਾਰ ਨੂੰ ਮੋੜਨਾ ਪਵੇਗਾ। ਇਹਦਾ ਮੁੱਲ ਦੇਣਾ ਪਵੇ, ਕਿਸੇ ਲੇਖੇ ਦੇਣਾ ਪਵੇ, ਇਹਨੂੰ ਲੇਖਾ ਦੇਣਾ ਪਵੇਗਾ ਇਹਦਾ। ਇਹਨੇ ਬਹੁਤ, ਮੈਂ ਇਹਦੀ ਨਿੰਦਿਆ ਕਰਦਾ, ਘੋਰ ਨਿੰਦਿਆ ਕਰਦਾ, ਬਹੁਤ ਮਾੜਾ ਕੰਮ ਕੀਤਾ ਪੁਲਿਸ ਨੇ।
ਅੱਜ ਦੇ ਮਾਹੌਲ ਦੇ ਹਿਸਾਬ ਨਾਲ ਤੁਸੀਂ ਕੌਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਕੌਮ ਨੂੰ ਸੰਦੇਸ਼ ਤਾਂ ਇਹ ਦੇਣਾ ਚਾਹੁੰਦਾ ਮੈਂ ਵੀ ਸ਼ਾਂਤੀ ਰੱਖੋ ਭਾਈ, ਸ਼ਾਂਤੀ ਰੱਖੋ। ਤੇ ਕਿਉਂਕਿ ਇਹ ਬਹਾਨਾ ਭਾਲਦੇ ਅੱਗੇ ਤੋਂ ਅੱਗੇ, ਪਹਿਲਾਂ ਹੁਣ ਦੋ ਕੱਲ੍ਹ ਮਾਰੇ ਗਏ ਤੇ ਇਹ ਸਭ ਬਹਾਨਾ ਭਾਲਦੇ ਵੀ ਇਹਨਾਂ ਨੂੰ ਕੁੱਟ ਮਾਰ ਕੇ, ਇਹ ਤਾਂ ਡੰਡੇ ਦਾ ਰਾਜ ਕਹਿੰਦੇ, ਡੰਡੇ ਦਾ ਰਾਜ। ਪਰ ਕੌਮ ਨੂੰ ਮੈਂ ਕਹਿੰਦਾ ਇਹ ਡੰਡੇ ਨਾਲ ਨਹੀਂ ਦਬਾ ਨਹੀਂ ਸਕਦੇ ਕੌਮ ਨੂੰ, ਡੰਡੇ ਨਾਲ ਨਹੀਂ, ਡੰਡੇ ਨਾਲ ਰਾਜ ਨਹੀਂ ਚੱਲਦਾ ਹੈਗਾ। ਕੌਮ ਤਾਂ ਪਿਆਰ ਨਾਲ ਚੱਲਦੀ ਹੈ, ਕੌਮ ਨੂੰ ਪਿਆਰ, ਕੌਮ ਨੂੰ ਦੇਖੋ ਕੁਛ, ਫੇਰ ਕੌਮ ਜਿਹੜੀ ਫੇਰ ਟਿਕੇਗੀ। ਇਹਦੇ ਦੋਸ਼ੀਆਂ ਨੂੰ ਫੜੋ ਤੇ ਉਹਨਾਂ ਨੂੰ ਅੰਦਰ ਦਿਓ ਤਾਂ ਕਿ ਉਹ ਇਸ ਕੌਮ ਦਾ ਮਾੜਾ ਮੋਟਾ ਮਨ ਦੇ ਵਿੱਚ ਠੰਡਾ ਹੋਵੇ। ਇਹ ਬੇਨਤੀ ਵਾਹਿਗੁਰੂ ਖਾਲਸਾ ਜੀ ਕੀ ਫਤਿਹ।
ਬੋਲੇ ਸੋ ਨਿਹਾਲ।